ਦੋਸਤੋ, ਆਹ ਦੇਖੋ ਕਿਵੇਂ ਮੱਕੀ ਦੇ ਬੂਟੇ ਕੁਮਲਾਏ ਪਏ ਆ। ਗਰਮੀ ਤਪਸ ਬਹੁਤ ਪੈ ਰਹੀ ਹੈ ਤੇ ਵਿਚਾਰੇ ਕੁਮਲਾਏ ਪਏ ਆ। ਹੁਣ ਇਹ ਪਾਣੀ ਮੰਗਦੇ ਆ, ਕਿਉਂਕਿ ਪਾਣੀ ਬਹੁਤ ਜ਼ਰੂਰੀ ਆ ਹਰ ਇੱਕ ਇਨਸਾਨ ਲਈ। ਤੇ ਇਹਨੇ ਵੀ ਹੁਣ ਪਾਣੀ ਮੰਗਦੇ ਆ, ਇਹਨਾਂ ਨੂੰ ਬਹੁਤ ਪਿਆਸ ਲੱਗੀ ਆ। ਤੇ ਆਓ ਫਿਰ ਦੋਸਤੋ, ਮੈਂ ਲਿਆਉਂਦਾ ਮੋਟਰ ਚਲਾ ਕੇ ਤੇ ਪਾਣੀ ਛੱਡ ਕੇ। ਲੈ ਬਈ ਦੋਸਤੋ, ਮੋਟਰ ਦਿੱਤੀ ਆਪਾਂ ਚਲਾ ਤੇ ਪਾਣੀ ਦਿੱਤਾ ਛੱਡ, ਤੇ ਸਿੱਧਾ ਪਾਣੀ ਉੱਥੇ ਮੱਕੀ ਵਾਲੇ ਆਪਣੇ ਖੇਤ ਦੇ ਵਿੱਚ ਜਾਊਗਾ ਹੁਣ। ਲੈ ਫਿਰ ਆੜ ਰਾਹੀਂ ਆ ਜਾ ਰਿਹਾ ਪਾਣੀ ਆਪਣਾ, ਪਾਣੀ ਪਿਆ ਚੱਲ, ਆ ਜਾ ਰਿਹਾ ਪਾਣੀ ਆਪਣਾ। ਤੇ ਅੱਗੇ ਤੁਹਾਨੂੰ ਦਿਖਾਉਂਦੇ ਜਾ ਕੇ ਬੂਟੇ ਹੁਣ ਪਾਣੀ ਪੀਣਗੇ। ਆ ਆ ਗਿਆ ਪਾਣੀ ਆਪਣਾ, ਪੈਣਾ ਸ਼ੁਰੂ ਹੋ ਗਿਆ। ਲੈ ਵੀ ਦੋਸਤੋ, ਇਹਨਾਂ ਬੂਟਿਆਂ ਤੱਕ ਪਾਣੀ ਪਹੁੰਚ ਗਿਆ ਹੈ। ਤੇ ਆਹ ਵੇਖੋ, ਜਿਹੜੇ ਬੂਟਿਆਂ ਤੱਕ ਹਜੇ ਪਾਣੀ ਨਹੀਂ ਪਹੁੰਚਿਆ, ਉਹ ਵੀ ਖੁਸ਼ ਹੋ ਰਹੇ ਆ ਕਿ ਉਹਨਾਂ ਨੂੰ ਵੀ ਆਸ ਬੱਝ ਗਈ ਕਿ ਹੁਣ ਅਸੀਂ ਪਿਆਸੇ ਪਏ ਸੀ ਤੇ ਪਾਣੀ ਪੀਵਾਂਗੇ। ਤੇ ਬੜੇ ਖੁਸ਼ ਦਿਖਾਈ ਦੇ ਰਹੇ ਆ ਬੂਟੇ। ਸੋ ਦੋਸਤੋ, ਪਾਣੀ ਦੀ ਕੀਮਤ ਪਛਾਣੀਏ ਆਪਾਂ ਤੇ ਪਾਣੀ ਨੂੰ ਬਚਾਈਏ। ਸੋ ਪਾਣੀ ਨੂੰ ਲੋੜ ਮੁਤਾਬਕ ਹੀ ਵਰਤੀਏ। ਸੋ ਆਹ ਦੇਖੋ ਬੂਟੇ ਕਿੰਨੇ ਖੁਸ਼ ਹੋ ਰਹੇ। ਸੋ ਪਾਣੀ ਬਿਨਾਂ ਜੀਵਨ ਨਹੀਂ ਹੈ। ਸੋ ਪਾਣੀ ਹੈ ਤਾਂ ਸਭ ਕੁਝ ਹੈ।